ਹਾਜ਼ਰ ਸਾਡੀ ਪਾਰਟੀ ਦੇ ਸਾਰੇ ਸੀਨੀਅਰ ਆਗੂ ਸਾਹਿਬਾਨ, ਚੇਅਰਮੈਨ ਸਾਹਿਬਾਨ, ਮਿਊਨਿਸਪਲ ਕਾਉਂਸਲਰ ਸਾਹਿਬਾਨ, ਮੇਰੇ ਸਾਰੇ ਹੀ ਉਹ ਵਰਕਰ ਸਾਥੀ ਜਿਹੜੇ ਮੇਰੇ ਲੰਬੇ ਸਮੇਂ ਰਾਜਸੀ ਜ਼ਿੰਦਗੀ ਦੇ ਵਿੱਚ, ਮੈਨੂੰ ਤਕਰੀਬਨ 43 44 ਸਾਲ ਹੋ ਗਏ, ਪੀੜ੍ਹੀਆਂ ਤੋਂ ਲੈ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਡਾ ਕੇ ਖੜੇ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਨਵੇਂ ਸਾਲ ਦੇ ਉੱਤੇ ਜੀ ਆਇਆਂ ਕਹਿੰਦਾ। ਪ੍ਰਮਾਤਮਾ ਕਰੇ ਤੁਹਾਡੇ ਸਾਰਿਆਂ ਦੇ ਪਰਿਵਾਰ ਵਧਣ ਫੁੱਲਣ, ਸਾਰੇ ਅਸੀਂ ਤੰਦਰੁਸਤ ਰਹੀਏ, ਸਾਡੇ ਬੱਚੇ ਤਰੱਕੀ ਕਰਨ, ਖਾਸ ਤੌਰ ਦੇ ਉੱਤੇ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਕੇ ਆਪਣੇ ਆਪ ਨੂੰ, ਆਪਣੇ ਸਮਾਜ ਨੂੰ ਅੱਗੇ ਵਧਾ ਸਕੀਏ। ਮੇਰੇ ਸਤਿਕਾਰਯੋਗ ਦੋਸਤੋ, ਮੇਰਾ ਅੱਜ ਦਾ ਜਿਹੜਾ ਇਹ ਮਿਸ਼ਨ ਹੈ, ਇਹ ਕੋਈ ਰਾਜਨੀਤਿਕ ਮਿਸ਼ਨ ਨਹੀਂ ਸੀ, ਪਰ ਕਿਉਂਕਿ ਸਟੇਜ ਦੇ ਉੱਤੋਂ ਕੋਈ ਰਾਜਨੀਤਿਕ ਤੌਰ ਤੇ ਗੱਲਾਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਵੇਂ ਪੁਰੀ ਸਾਹਿਬ ਨੇ ਕਿਹਾ, ਤੇ ਫਿਰ ਜਦੋਂ ਗਿੱਧਾ ਪੈਂਦਾ ਨੱਚਣ ਵਾਲੇ ਦੀ ਅੱਡੀ ਰਹਿੰਦੀ ਨਹੀਂ। ਇਸ ਕਰਕੇ ਮੈਂ ਬਿਲਕੁਲ ਨਹੀਂ ਗੱਲ ਕਰਨੀ ਸੀ। ਮੈਂ ਤਾਂ ਸਿਰਫ ਇਸ ਕਰਕੇ ਅੱਜ ਇਕੱਠਾ ਹੋਇਆ ਸੀ ਕਿ ਨਵਾਂ ਸਾਲ ਹੈ, ਆਪਾਂ ਨਵੇਂ ਸਾਲ ਦੇ ਉੱਤੇ ਇੱਕ ਦੂਜੇ ਨੂੰ ਵਧਾਈਆਂ ਦਈਏ, ਇੱਕ ਦੂਜੇ ਦਾ ਸੁੱਖ ਦੁੱਖ ਪੁੱਛੀਏ। ਪਰ ਜਦੋਂ ਗੱਲ ਸ਼ੁਰੂ ਹੋ ਜਾਏ, ਮੈਂ ਰਾਜਨੀਤਿਕ ਜੀਵਨ 1979 ਸ਼ੁਰੂ ਕੀਤਾ ਸੀ। ਬਹੁਤ ਅਜਿਹੇ ਦੋਸਤਾਂ ਨੂੰ ਪਤਾ ਹੈ ਜਿਹੜੇ ਅੱਜ ਦੂਜੀ ਪੀੜ੍ਹੀ ਦੇ ਮੈਥੋਂ ਮੇਰੇ ਛੋਟੇ ਸਾਥੀ ਹੈ। ਜਦੋਂ ਇਹਨਾਂ ਦੇ ਬਜ਼ੁਰਗਾਂ ਨੇ ਮੈਨੂੰ 1979 ਦੇ ਵਿੱਚ ਪਹਿਲੀ ਵਾਰੀ ਐਮਸੀ ਬਣਾਇਆ ਸੀ, ਉਹਨਾਂ ਚੋਂ ਬਾਈ ਗੁਰਦਰਸ਼ਨ ਸਿੰਘ ਹੋਰੀ, ਹਰਭਜਨ ਸਿੰਘ ਹੋਰੀ, ਇਹਨਾਂ ਦੇ ਪਿਤਾ ਜੀ ਨਹੀਂ ਰਹੇ, ਦਲਜੀਤ ਹੋਰੀ ਬੈਠੇ ਨੇ, ਗਰੇਵਾਲ ਸਾਹਿਬ ਬੈਠੇ ਨੇ। ਇਹਨਾਂ ਪਰਿਵਾਰਾਂ ਨੇ ਮੈਨੂੰ ਬਹੁਤ ਤਨਦੇਹੀ ਦੇ ਨਾਲ ਇਸ ਸ਼ਹਿਰ ਦੇ ਵਿੱਚ, ਜਦੋਂ ਕਿ ਇੱਥੇ ਮੇਰੇ ਮੁਕਾਬਲੇ ਦੇ ਵਿੱਚ ਬਹੁਤ ਧਨਾਢ ਵਿਅਕਤੀ ਜਿਹੜਾ ਚਾਹ ਦਾ ਬਹੁਤ ਵੱਡਾ ਵਪਾਰੀ ਸੀ, ਜਿਵੇਂ ਐਤਕੀ ਚੋਣ ਹੋਈ ਹੈ ਨਾ, ਇੱਕ ਗਰੀਬ ਔਰ ਅਮੀਰ ਦੇ ਵਿਚਾਲੇ, ਮੈਨੂੰ ਆ ਕੇ ਉਸ ਸਮੇਂ ਵੀ ਲੋਕਾਂ ਨੇ ਕਿਹਾ ਸੀ ਕਿ ਐਡਾ ਵੱਡਾ ਧਨਾਢ ਵਪਾਰੀ ਹੈ, ਤੈਨੂੰ ਪੈਸੇ ਦੇ ਨਾਲ ਹਰਾ ਦੂੰ। ਪਰ ਮੈਨੂੰ ਲੋਕਾਂ ਦੇ ਉੱਤੇ ਮਾਣ ਸੀ, ਕਿਉਂਕਿ ਮੈਂ ਆਪ ਲੜ ਰਿਹਾ ਸੀ। ਮੈਨੂੰ ਉਸ ਸਮੇਂ ਵੀ ਲੋਕਾਂ ਨੇ ਬਿਨਾਂ ਕੋਈ ਪੈਸਾ ਲਾਏ 625 ਵੋਟ ਤੇ ਜਿਤਾ ਕੇ ਭੇਜਿਆ ਸੀ। ਸਾਢੇ ਸਵਾ 27 ਸਾਲ ਦੀ ਏਜ ਸੀ ਮੇਰੀ ਜਦੋਂ ਮੈਂ ਪਹਿਲੀ ਵਾਰ ਐਮਸੀ ਬਣਿਆ। ਉਸ ਤੋਂ ਬਾਅਦ ਮੈਂ ਜਿੰਨੀਆਂ ਚੋਣਾਂ ਲੜਿਆ, 92 ਦੇ ਵਿੱਚ ਸੁਰਿੰਦਰ ਕਪੂਰ ਔਰ ਕਾਂਗਰਸ ਦੀ ਪੂਰੀ ਸਰਕਾਰ ਮੇਰੇ ਖਿਲਾਫ ਡੇਰੇ ਲਾ ਕੇ ਬੈਠੀ ਰਹੀ। ਮੇਰਾ ਪੰਜਾਬ 'ਚੋਂ ਰਿਕਾਰਡ ਸੀ, 78% vote out of total vote ਲੈ ਕੇ ਮੈਂ ਜਿੱਤਿਆ ਸੀ।
ਔਰ 1992 ਦੇ ਵਿੱਚ ਪੂਰੀ ਸਰਕਾਰ ਔਰ ਪੂਰੀਆਂ ਪਾਰਟੀਆਂ ਜਿਵੇਂ ਐਤਕੀ ਲੱਗੀਆਂ ਹੋਈਆਂ ਸੀ, ਇੱਕ ਪਾਸੇ ਸੱਚਾਈ ਸੀ, ਇਮਾਨਦਾਰੀ ਸੀ, ਗਰੀਬ ਵਿਅਕਤੀ ਸੀ, ਦੂਜੇ ਪਾਸੇ ਸਾਰੀਆਂ ਪਾਰਟੀਆਂ ਤੇ ਇੱਕ ਗਰੀਬ ਆਦਮੀ ਲੜ ਰਿਹਾ ਸੀ ਇੱਕ ਧਨਾਢ ਵਿਅਕਤੀ ਦੇ ਖਿਲਾਫ, ਭਾਵੇਂ ਉਹ ਮੇਰੀ ਪਾਰਟੀ ਦਾ ਸੀ। ਉਸੇ ਤਰ੍ਹਾਂ ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਸੀ ਉਸ ਸਮੇਂ ਵੀ ਮੇਰੇ ਖਿਲਾਫ, ਪਰ ਲੋਕ ਮੇਰੇ ਨਾਲ ਸਨ, ਲੋਕਾਂ ਨੇ ਮੈਨੂੰ ਨਹੀਂ ਛੱਡਿਆ। 1992 ਦੇ ਵਿੱਚ ਐਮਸੀ ਇੱਕ ਨਹੀਂ ਟੁੱਟਦਾ। ਲੋਕ ਤਾਂ ਗੱਲਾਂ ਕਰਦੇ ਨੇ, ਇੰਨੇ ਇੰਨੇ ਐਮਸੀ ਟੁੱਟ ਜਾਂਦੇ ਆ, ਤੋੜ ਲਾਂਗੇ। ਇੱਕ ਐਮਸੀ ਟੁੱਟਣਾ ਔਖਾ ਹੁੰਦਾ ਹੈ। ਮੈਂ ਨਾਲ ਮੇਰੇ ਪਾਰਟੀ ਕੋਈ ਨਹੀਂ ਸੀ, ਆਜ਼ਾਦ ਉਮੀਦਵਾਰ ਤੌਰ ਤੇ 1992 ਵਿੱਚ ਪ੍ਰਧਾਨ ਬਣਿਆ ਸੀ ਮਿਊਨਿਸਪਲ ਕਮੇਟੀ ਦਾ। ਇਹ ਤੁਹਾਡੇ ਲੋਕਾਂ ਦੀ ਦਇਆ ਨਾਲ ਬਣਿਆ ਸੀ, ਐਵੇਂ ਨਹੀਂ ਬਣਿਆ ਸੀ। ਰਾਜਨੀਤਿਕ ਪਾਰਟੀਆਂ ਦੇ ਆਗੂ ਮੈਨੂੰ ਨਹੀਂ ਸੀ ਬਣਨ ਦਿੰਦੇ। ਜੇ ਉਹ ਚਾਹੁੰਦੇ ਮੈਂ ਨਹੀਂ ਸੀ ਬਣ ਸਕਦਾ, ਪਰ ਲੋਕ ਚਾਹੁੰਦੇ ਸੀ। ਉਸ ਤੋਂ ਬਾਅਦ ਜਿੰਨੀਆਂ ਚੋਣਾਂ ਹੋਈਆਂ, ਹਰ ਚੋਣ ਲੋਕਾਂ ਨੇ ਮੈਨੂੰ ਬਹੁ ਗਿਣਤੀ ਦੇ ਨਾਲ ਜਿਤਾਈ। ਜਦੋਂ 2008 ਦੀ ਚੋਣ ਸੀ, ਆ ਬੈਠੇ ਆ ਸਾਰੇ ਯੋਧੇ, ਸਭ ਨੂੰ ਪਤਾ ਹੈ, ਜਿਹੜੇ ਸਾਰੇ ਵੱਡੇ ਵੱਡੇ ਧਨੰਤਰ ਕਹਾਉਂਦੇ ਸੀ, ਦਿਆਲ ਸਿੰਘ ਕੋਲਿਆਂ ਵਾਲੀ ਵਰਗੇ, ਤਰਮਾਲੇ ਵਰਗੇ, ਗੋਲੂ ਡੀਐਸਪੀ ਵਰਗੇ, ਔਰ ਚੰਬੇਲੀ ਸੀ ਇੱਥੇ ਐਸਐਚਓ, 200 ਬੰਦਾ ਪੁਲਿਸ ਦਾ ਲਾਇਆ ਹੋਇਆ ਸੀ, ਔਰ ਲੋਕਾਂ ਨੇ ਡਲਿਆਂ ਨਾਲ ਭਜਾਤੇ ਸੀ, ਗੱਡੀਆਂ ਮਸਾਂ ਕੱਢ ਕੇ ਲਗਾਏ ਸੀ। ਇਹ ਲੋਕਾਂ ਦਾ ਪਿਆਰ ਹੁੰਦਾ ਹੈ। ਉਹਦੇ ਬਾਵਜੂਦ ਵੀ 750 ਵੋਟ ਤੇ ਮੈਂ ਜਿੱਤਿਆ ਸੀ। ਔਰ ਮੈਨੂੰ ਵੀ ਕਹਿੰਦੇ ਸੀ ਵੀ ਬਾਦਲ ਸਾਹਿਬ ਕਹਿ ਗਏ ਇਹਦੀ ਹਾਰ ਦਾ ਰਿਜ਼ਲਟ ਚਾਹੀਦਾ। ਕਹਿੰਦੇ ਸੀ ਧੱਕੇ ਨਾਲ ਜਿੱਤ ਜਾਂਗੇ। ਮੈਂ ਉਹਨਾਂ ਨੂੰ ਕਿਹਾ ਸੀ ਲੋਕ ਹਰਾ ਦੇਣ, ਮੈਂ ਐਕਸੈਪਟ ਕਰੂੰਗਾ। ਲੋਕ ਹਰਾ ਦਿੰਦੇ ਨੇ। ਆਹ ਹਰਪਾਲ ਬੈਠਾ ਹੈ, ਪਿਛਲੇ ਵਾਰੀ ਥੋੜਾ ਜ਼ੋਰ ਲਾਇਆ ਸੀ ਇਹਨੂੰ ਹਰਾਉਣ ਤੇ, ਉਹ ਬੈਠਾ, ਲੋਕਾਂ ਦਾ ਜਿਤਾਇਆ। ਇਸ ਕਰਕੇ ਜਿਹਦੇ ਨਾਲ ਲੋਕ ਹੋਣ, ਉਹਨੂੰ ਕੋਈ ਹਰਾ ਨਹੀਂ ਸਕਦਾ। ਸਮਾਂ ਲੱਗਦਾ ਕਦੇ ਵੀ, ਪਰ ਹਮੇਸ਼ਾ ਆਪਦੇ ਸੱਚ ਤੇ ਪਹਿਰਾ ਦੇ ਕੇ ਖੜੇ ਰਹੋ, ਕੋਈ ਪਰਵਾਹ ਨਾ ਕਰੋ। ਇਸੇ ਤਰ੍ਹਾਂ 2008 ਦੇ ਵਿੱਚ ਇੰਨੇ ਧੱਕੇ ਦੇ ਬਾਵਜੂਦ 750 ਵੋਟ ਤੇ ਲੋਕਾਂ ਨੇ ਮੈਨੂੰ ਜਿਤਾਇਆ। ਉਸ ਤੋਂ ਬਾਅਦ ਦੀ ਚੋਣ 'ਚ ਮੇਰੀ ਆਪਦੀ ਪਾਰਟੀ ਦਾ ਮੰਤਰੀ ਮੈਨੂੰ ਹਰਾਉਣ ਨੂੰ ਤੁਰਿਆ ਫਿਰਦਾ ਸੀ। ਮੈਂ ਲੜਨਾ ਨਹੀਂ ਚਾਹੁੰਦਾ ਸੀ ਐਮਸੀ। ਮੈਂ ਜਵਾਬ ਦਿੱਤਾ, ਮੈਂ ਨਹੀਂ ਲੜਨਾ ਐਮਸੀ। ਉਹ ਕਹਿੰਦਾ ਮੇਰੇ ਕੋਲ ਮੇਅਰ ਦਾ ਕੈਂਡੀਡੇਟ ਹੈ ਨਹੀਂ। ਜਦੋਂ ਉਹਨੂੰ ਪਤਾ ਲੱਗਿਆ ਪਾਰਟੀ ਜਿੱਤ ਰਹੀ ਹੈ, ਇਹਨੂੰ ਬਣਾਉਣਾ ਪਊ, ਫਿਰ ਉਹਨੇ ਹਰਾਉਣ ਤੇ ਬੜਾ ਜ਼ੋਰ ਲਾਇਆ ਮੈਨੂੰ। ਅਕਾਲੀ ਦਲ ਦੇ ਕੈਂਡੀਡੇਟ ਦੀ ਤੇ ਦੂਜੇ ਕੈਂਡੀਡੇਟ ਦੀ, ਜਿਹੜਾ ਮੇਰੇ ਖਿਲਾਫ ਲੜ ਰਿਹਾ ਸੀ, ਸ਼ਰਾਬ ਇੱਕੋ ਥਾਂ ਆਉਂਦੀ ਸੀ ਇੱਥੇ ਅਗਨੀ ਢਾਬੇ ਤੋਂ, ਅਮਰੀਕ ਸਿੰਘ ਰੋਡ ਤੋਂ, ਮੈਨੂੰ ਪਤਾ ਸੀ। ਪਰ ਮੈਂ ਉਹਨਾਂ ਨੂੰ ਕਹਿਤਾ ਸੀ ਕਿੰਨੇ ਪੈਸੇ ਵੰਡ ਲਓ ਤੇ ਕਿੰਨੀ ਵੰਡ ਲਓ ਸ਼ਰਾਬ, ਜਿੰਨਾ ਚਿਰ ਲੋਕ ਮੇਰੇ ਨਾਲ ਆ ਤੁਸੀਂ ਕੁਝ ਨਹੀਂ ਵਿਗਾੜ ਸਕਦੇ ਮੇਰਾ। ਲੋਕਾਂ ਨੇ ਫਿਰ ਜਿਤਾਇਆ ਮੈਨੂੰ, ਮੈਂ ਧੰਨਵਾਦੀ ਹਾਂ ਲੋਕਾਂ ਦਾ। ਔਰ ਉਸ ਦਾ ਪਰਮਾਤਮਾ ਇੱਕ ਵੱਖਰਾ ਰਿਜ਼ਲਟ ਦਿੰਦਾ ਹੈ। ਮੈਨੂੰ ਕੀ ਪਤਾ ਸੀ ਮੈਨੂੰ ਬਠਿੰਡੇ ਦੇ ਲੋਕ ਐਮਐਲਏ ਬਣਾਉਣਗੇ।
ਮੈਨੂੰ ਆਮ ਆਦਮੀ ਪਾਰਟੀ ਨੇ ਮੇਰੇ ਨਾਲ ਹੱਥ ਮਿਲਾਇਆ, ਬਠਿੰਡੇ ਦੇ ਲੋਕਾਂ ਨੇ ਪੰਜਾਬ ਤੋਂ ਦੂਜੇ ਨੰਬਰ ਤੇ ਮੈਨੂੰ ਐਮਐਲਏ ਬਣਾਤਾ। ਇਸ ਵਾਰ ਵੀ ਮੈਨੂੰ ਹੁਣ ਤਾਂ ਦੱਸਣਾ ਪੈ ਰਿਹਾ ਕਿਉਂਕਿ ਇੱਥੇ ਗੱਲ ਕੀਤੀ ਗਈ ਹੈ। ਮੈਂ ਕੋਈ ਰਾਜਨੀਤਿਕ ਗੱਲ ਛੇੜਨੀ ਨਹੀਂ ਸੀ। ਸਭ ਤੋਂ ਪਹਿਲਾਂ ਮੇਰਾ ਭਤੀਜਾ ਇਸ ਵਾਰਡ ਦੇ ਵਿੱਚ ਪ੍ਰਧਾਨ ਸੀ ਆਮ ਆਦਮੀ ਪਾਰਟੀ ਦਾ। ਅਰੋੜਾ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਇੱਥੋਂ ਕਿਹਨੂੰ ਲੜਾਉਣਾ ਹੈ? ਕਹਿੰਦੇ ਕੌਣ ਹੈ ਪ੍ਰਧਾਨ ਉੱਥੇ? ਮੈਂ ਕਿਹਾ ਜੀ ਮੇਰਾ ਭਤੀਜਾ। ਕਹਿੰਦੇ ਉਹਦੀ ਅਰਜ਼ੀ ਲਿਆਓ। ਮੈਂ ਉਹਨਾਂ ਨੂੰ ਕਿਹਾ ਜੀ ਮੇਰਾ ਫੈਸਲਾ ਹੈ, ਮੈਂ ਮੇਰੇ ਪਰਿਵਾਰ ਦਾ ਬੰਦਾ ਕੋਈ ਲੜਨ ਨਹੀਂ ਦੇਣਾ ਆਪਦੇ ਵਾਰਡ 'ਚ। ਮੈਂ ਲੋਕਾਂ 'ਚੋਂ ਬੰਦਾ ਲੈ ਕੇ ਆਉਣਾ, ਉਹ ਲੜੂਗਾ ਇੱਥੇ। ਮੇਰਾ ਭਤੀਜਾ ਇਸ ਗੱਲ ਤੇ ਮੇਰੇ ਨਾਲ ਗੁੱਸੇ ਹੋਇਆ, ਮੇਰਾ ਪਰਿਵਾਰ ਵੀ ਗੁੱਸੇ ਹੋਇਆ ਵੀ ਲੋਕ ਲੜਾਉਂਦੇ ਆ, ਤੂੰ ਰੋਕਦਾ। ਮੈਂ ਉਹਨਾਂ ਨੂੰ ਕਿਹਾ ਸੀ 2026 ਦੀ ਜਨਰਲ ਇਲੈਕਸ਼ਨ ਆਜੂ, 60-70 ਵਾਰਡ ਹੋ ਜਾਣਗੇ, ਲੜ ਲਿਓ ਜੇ ਲੜਨਾ ਹੋਇਆ। ਇਸ ਚੋਣ ਦੇ ਵਿੱਚ ਮੈਂ ਨਹੀਂ ਲੜਨ ਦੇਣਾ ਬਿਲਕੁਲ ਵੀ। ਇੱਕ ਬੰਦੇ ਨੇ ਵੀ ਅਰਜ਼ੀ ਨਹੀਂ ਸੀ ਦਿੱਤੀ ਸਾਰੇ ਵਾਰਡ ਚੋਂ। ਮੈਂ ਇਹਨੂੰ ਬੁਲਾਇਆ, ਜਿਹੜਾ ਸਾਡਾ ਕੈਂਡੀਡੇਟ ਆਜ਼ਾਦ ਹੁਣ ਲੜਿਆ, 30 ਬੰਦੇ ਮੇਰੇ ਕੋਲੇ ਚੱਲ ਕੇ ਆਏ। ਇਹਨੂੰ ਮੈਨੂੰ ਕਹਿੰਦੇ ਜੀ ਇੱਥੇ ਜੁਆਇਨ ਕਰਾ ਦਿਓ। ਮੇਰੀ ਕਿਸਮਤ ਚੰਗੀ ਸੀ, ਮੈਂ ਇੱਥੇ ਜੁਆਇਨ ਨਹੀਂ ਕਰਾਇਆ। ਮੈਂ ਕਿਹਾ ਮੈਂ ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਜੁਆਇਨ ਕਰਾਊਂਗਾ। ਮੈਂ ਜਾ ਕੇ ਜੁਆਇਨ ਕਰਾਇਆ। ਅਰੋੜਾ ਸਾਹਿਬ ਕਹਿੰਦੇ ਵੀ ਤੁਸੀਂ ਇੱਕੋ ਤੁਹਾਡੀ ਅਰਜ਼ੀ ਹੈ, ਹੋਰ ਅਰਜ਼ੀ ਕੋਈ ਹੈ ਨਹੀਂ, ਆਪਦੀ ਟਿਕਟ ਲੈ ਜਾਓ। ਟਿਕਟ ਮੇਰੇ ਕੋਲੇ ਸੀ, ਲਿਆ ਕੇ ਮੈਂ ਇਹਨਾਂ ਨੂੰ ਫੜਾਤੀ। ਉੱਤੋਂ ਪੈਸੇ ਦੇ ਦਬਾਅ ਤੇ ਜਾਂ ਉਸ ਦੇ ਨਿੱਜੀ ਰਿਲੇਸ਼ਨ, 100 ਤਰ੍ਹਾਂ ਦੀਆਂ ਦਲਾਲੀਆਂ ਹੁੰਦੀਆਂ ਨੇ, ਜਿਹੜਾ ਕੈਂਡੀਡੇਟ ਆ ਜਾ ਕੇ ਆਪਦੀ ਟਿਕਟ ਲੈ ਆਇਆ। ਮੇਰੇ ਸਾਹਮਣੇ 15 ਬੰਦੇ ਮੇਰੇ ਕੋਲੇ ਆਏ। ਉਹ ਕਹਿੰਦੇ ਜੀ ਤੁਹਾਡੇ ਤੇ ਰੱਬ ਵਰਗਾ ਵਿਸ਼ਵਾਸ ਕਰਦੇ ਸੀ ਅਸੀਂ ਇਸ ਇਲਾਕੇ ਦੇ ਲੋਕ, ਵੀ ਜੇ ਤੁਸੀਂ ਕਹਿ ਦਿੰਦੇ ਹੋ, ਆਪਦਾ ਨੁਕਸਾਨ ਕਰਾ ਲੈਂਦੇ ਹੋ, ਉਸ ਗੱਲ ਤੇ ਖਰੇ ਉਤਰਦੇ ਹੋ। ਪਹਿਲੀ ਵਾਰੀ ਤੁਸੀਂ ਇਸ ਮੁੰਡੇ ਨਾਲ ਬੇਈਮਾਨੀ ਕੀਤੀ ਹੈ। ਇਹ ਗੱਲ ਮੈਨੂੰ ਬਰਦਾਸ਼ਤ ਨਹੀਂ ਸੀ। ਮੈਂ ਆਪਦੇ ਆਪ ਨੂੰ, ਆਪਦੇ ਪਰਿਵਾਰ ਨੂੰ, ਮੈਂ ਰਾਜਨੀਤੀ ਕਰਾਂ ਜਾਂ ਨਾ ਕਰਾਂ, ਆਉਣ ਵਾਲੇ ਸਮੇਂ 'ਚ ਬੇਈਮਾਨ ਨਹੀਂ ਸੀ ਅਖਵਾ ਸਕਦਾ। ਮੈਂ ਇਸ ਨੂੰ ਕਿਹਾ ਵੀ ਆਜ਼ਾਦ ਲੜੇਗਾ? ਕਹਿੰਦਾ ਲੜੂੰਗਾ। ਮੈਂ ਆਜ਼ਾਦ ਲੜ, ਤੇਰੀ ਡਟ ਕੇ ਮਦਦ ਕਰੂੰਗਾ। ਔਰ ਡਟ ਕੇ ਕੀਤੀ ਹੈ, ਮੈਂ ਕੋਈ ਡਰ ਕੇ ਨਹੀਂ ਕਹਿੰਦਾ, ਲੋਕ ਡਰ ਕੇ ਕਰਦੇ ਆ, ਪਰ ਮੈਂ ਇਹਨੂੰ ਕਿਹਾ ਸੀ ਮੇਰੀ ਇੱਕ ਮਜਬੂਰੀ ਹੈ, ਮੈਂ ਆਪਦੀ ਫੋਟੋ ਲਾਉਣ ਤੋਂ ਨਹੀਂ ਰੋਕ ਸਕਦਾ, ਤੇਰੇ ਨਾਲ ਡੋਰ ਟੂ ਡੋਰ ਨਹੀਂ ਜਾ ਸਕਦਾ, ਤੇਰੇ ਮੀਟਿੰਗਾਂ ਨਹੀਂ ਸੰਬੋਧਨ ਕਰ ਸਕਦਾ। ਅਗਰ ਉਹ ਹੁੰਦਾ ਤੇ ਫਿਰ ਮੈਂ ਇਹ ਵੀ ਦਿਖਾ ਦਿੰਦਾ ਕੀ ਭਾਅ ਵਿਕਦੀ ਹੈ। ਇਸ ਕਰਕੇ ਭਰਾਵੋ, ਬੰਦੇ ਦਾ ਪਰਖ ਜਿਹੜੀ ਹੈ ਉਹ ਇਸ ਗੱਲ ਦੀ, ਜਿੱਤ ਹਾਰ ਕਿਹੜੀ ਗੱਲ ਹੈ, ਜ਼ਿੰਦਗੀ ਜਿੱਤਾਂ ਹਾਰਾਂ ਆਉਂਦੀਆਂ ਹੀ ਰਹਿੰਦੀਆਂ ਨੇ। ਸਾਰੀਆਂ ਜੰਗਾਂ ਕੋਈ ਜਿੱਤਣ ਵਾਸਤੇ ਥੋੜ੍ਹੋ ਲੜਦਾ। ਸ਼ਹੀਦ ਭਗਤ ਸਿੰਘ ਹੋਰਾਂ ਨੂੰ ਪਤਾ ਸੀ ਅਸੀਂ ਆਜ਼ਾਦੀ ਤੋਂ ਬਾਅਦ ਰਾਜ ਕਰ ਲਾਂਗੇ ਜਿਉਂਦੇ ਜਿਉਂਦੇ? ਲੜ ਰਹੇ ਸੀ ਉਹ। ਜਿਹੜਾ ਲੜਦਾ ਉਹ ਨੁਕਸਾਨ ਵੀ ਉਠਾਉਂਦਾ, ਪਰ ਜਿਹੜਾ ਨੁਕਸਾਨ ਉਠਾਉਂਦਾ, ਜਿਹੜਾ ਲੜਦਾ, ਹਿੱਕ ਡਾਹ ਕੇ ਖੜਦਾ, ਯੋਧਾ ਜਾਂ ਜਰਨੈਲ ਉਹ ਬਣਦਾ ਜਿਹੜਾ ਜੰਗ 'ਚ ਲੜਨ ਜਾਂਦਾ। ਮੁੱਲ ਕੋਈ ਚੀਜ਼ ਖਰੀਦੀ ਜਾ ਸਕਦੀ ਹੈ, ਰਿਸ਼ਵਤ ਨਾਲ ਕੋਈ ਚੀਜ਼ ਲਈ ਜਾ ਸਕਦੀ ਹੈ। ਮੇਰਾ ਐਤਕੀਂ ਸਿਰ ਸ਼ਰਮ ਨਾਲ ਨੀਵਾਂ ਸੀ। ਮੇਰੀ ਪਾਰਟੀ ਜਿਹਦਾ ਅਸੀਂ ਪ੍ਰਚਾਰ ਕਰਦੇ ਰਹੇ ਇਮਾਨਦਾਰੀ ਦਾ, 3000, 5000 ਵੋਟ ਵਿਕੇ, ਪੇਟੀਆਂ ਸ਼ਰਾਬਾਂ ਦੀਆਂ ਜਾਣ। ਮੇਰਾ ਸ਼ਰਮ ਨਾਲ ਆਪਦਾ ਸਿਰ ਝੁਕ ਰਿਹਾ ਸੀ ਇਸ ਗੱਲ। ਲੋਕ ਮੈਨੂੰ ਪੁੱਛਦੇ ਸੀ ਵੀ ਕਿਸ ਤਰ੍ਹਾਂ ਪਏ ਵੇ ਹੋ ਤੁਸੀਂ? ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਨਾ ਮੈਨੂੰ ਕੋਈ ਡਰ ਹੈ ਕਿਸੇ ਦਾ। ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਸਮਾਜ ਨੂੰ ਕਿਸੇ ਸਹੀ ਪਾਸੇ ਲੈ ਕੇ ਜਾਣਾ ਹੈ, ਜੇ ਤੁਸੀਂ ਰਾਜਨੀਤੀ ਨੂੰ ਗੰਧਲਾ ਹੋਣੋਂ ਬਚਾਉਣਾ ਹੈ, ਇਸ ਗੱਲ ਦਾ ਡਰ ਕਿ ਜਿੱਤ ਹੋਊ ਜਾਂ ਹਾਰ ਹੋਊ, ਇਸ ਨੂੰ ਭੁੱਲ ਜਾਓ। ਆਪਦੇ ਅਸੂਲਾਂ ਤੇ ਲੜਦੇ ਰਹੋ। ਜ਼ਿੰਦਗੀ ਦੇ ਵਿੱਚ ਹਾਰਾਂ ਵੀ ਆਉਂਦੀਆਂ ਰਹਿੰਦੀਆਂ ਨੇ, ਜਿੱਤਾਂ ਵੀ ਆਉਂਦੀਆਂ ਰਹਿੰਦੀਆਂ ਨੇ। ਹਾਰਦਾ ਉਹ ਹੈ ਜਿਹੜਾ ਹਾਰ ਮੰਨ ਲੇ। ਜਗਰੂਪ ਸਿੰਘ ਨੇ ਅੱਜ ਤਾਈਂ ਜ਼ਿੰਦਗੀ 'ਚ ਕਦੇ ਹਾਰ ਮੰਨੀ ਨਹੀਂ। ਮੈਂ ਹਮੇਸ਼ਾ ਹਾਰ ਨਾਲ ਟੱਕਰ ਲੈਣ ਜਾਣਦਾ। ਆਉਣ ਵਾਲਾ ਸਮਾਂ ਵੀ, ਮੈਂ ਤਾਂ ਰਾਜਨੀਤੀ ਨੂੰ 70 ਸਾਲ ਤੋਂ ਬਾਅਦ ਛੱਡਣਾ ਚਾਹੁੰਦਾ ਸੀ ਔਰ ਪਿਛਲੇ ਵਾਰੀ ਵੀ ਮੇਰੇ ਮੱਲੋ ਮੱਲੀ ਗਲ ਪੈ ਗਈ। ਹੁਣ ਵੀ ਜਿੰਨਾ ਚਿਰ ਰਹਾਂਗੇ ਰਾਜਨੀਤੀ 'ਚ, ਇਮਾਨਦਾਰੀ ਦੀ ਸਿਆਸਤ ਕਰਾਂਗੇ, ਇਮਾਨਦਾਰ ਲੋਕਾਂ ਦੀ ਮਦਦ ਕਰਾਂਗੇ। ਕੋਈ ਵੀ ਚੋਰ, ਭਾਵੇਂ ਉਹ ਕਿੱਡੀ ਪੋਸਟ ਵਾਸਤੇ ਦੌੜ ਲਾਈ ਫਿਰਦਾ ਹੋਵੇ, ਉਹਦਾ ਵਿਰੋਧ ਕਰਾਂਗੇ। ਬਿਲਕੁਲ ਡਟ ਕੇ ਕੋਸ਼ਿਸ਼ ਕਰਾਂਗੇ ਕਿ ਉਸ ਨੂੰ ਉਸ ਚੇਅਰ ਦੇ ਉੱਤੇ ਜਿਹੜੀ ਲੋਕਾਂ ਨੇ ਦਿੱਤੀ ਹੈ, ਉਹ ਬੈਠਣ ਨਾ ਦਿੱਤਾ ਜਾਵੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਔਰ ਨਾਲ ਹੀ ਤੁਹਾਥੋਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਆਪਦੇ ਆਪ ਨੂੰ ਹੋਰ ਮਜ਼ਬੂਤ ਕਰਾਂਗੇ। ਇਸ ਨੂੰ ਇਕੱਲੇ ਇਸ ਏਰੀਏ ਦੇ ਵਿੱਚ ਨਹੀਂ, ਜਿੰਨਾ ਵੀ ਨੇੜ ਦੇ ਹਲਕਿਆਂ 'ਚ, ਇਹਨਾਂ ਹਲਕਿਆਂ ਦੇ ਵਿੱਚ ਜਿੰਨਾ ਸਮਾਂ ਅਸੀਂ ਕੱਢ ਸਕੇ, ਆਪਦੇ ਸਿਸਟਮ ਨੂੰ ਮਜ਼ਬੂਤ ਕਰ ਸਕੇ, ਉਸ ਨੂੰ ਮਜ਼ਬੂਤ ਕਰਾਂਗੇ। ਮੈਂ ਤੁਹਾਨੂੰ 2025 ਦੀ ਇਸ ਆਮਦ ਦੇ ਉੱਤੇ ਜੀ ਆਇਆਂ ਵੀ ਕਹਿੰਦਾ, ਆਸ ਕਰਦਾ ਕਿ ਤੁਹਾਡੇ ਪਰਿਵਾਰ ਆਉਣ ਵਾਲੇ ਸਮੇਂ 'ਚ ਖੁਸ਼ੀਆਂ ਔਰ ਖੇੜਿਆਂ ਦਾ ਜੀਵਨ ਬਤੀਤ ਕਰਨ। ਤੁਸੀਂ ਰਲ ਮਿਲ ਕੇ ਰਹੋ। 3 ਸਾਲ ਦੀ ਕਾਰਗੁਜ਼ਾਰੀ ਹੈ। ਮੇਰੀ ਸਰਕਾਰ ਤੋਂ ਜੋ ਕੁਛ ਮੈਂ ਲਿਆ ਕੇ ਦੇ ਸਕਿਆ, ਮੇਰੀ ਡਿਊਟੀ ਬਣਦੀ ਸੀ, ਲੋਕਾਂ ਨੇ ਮੇਰੀ ਡਿਊਟੀ ਲਾਈ ਸੀ। ਮੈਂ ਆਪਦੀ ਲਾਈਵ ਉਸ ਦੇ ਉੱਤੇ ਸਾਰਾ ਪਿਛਲਾ ਹਿਸਾਬ ਕਿਤਾਬ ਤੁਹਾਨੂੰ ਦੱਸਿਆ। ਬਠਿੰਡੇ ਦੇ ਲੋਕਾਂ ਨੂੰ ਜ਼ਰੂਰ ਮੇਰੀ ਫੇਸਬੁੱਕ ਤੋਂ ਤੁਸੀਂ ਉਸ ਨੂੰ ਡਾਊਨਲੋਡ ਕਰਕੇ ਸੁਣਿਓ। ਮੋਟੇ ਤੌਰ ਤੇ ਮੈਂ ਤੁਹਾਨੂੰ ਦੱਸ ਦਿੰਦਾ, ਹੈਲਥ ਤੇ ਐਜੂਕੇਸ਼ਨ ਜੋ ਸਰਕਾਰ ਦਾ ਸੀ, ਸਕੂਲਾਂ ਵਾਸਤੇ 1 ਏਕੜ ਜਗ੍ਹਾ ਜਿਹੜੀ ਸਿਵਲ ਲਾਈਨ ਸਕੂਲ ਵਾਸਤੇ ਅਸੀਂ ਲੈ ਚੁੱਕੇ ਹਾਂ।
ਔਰ 1 ਏਕੜ ਜਗ੍ਹਾ ਦੀ ਕੋਸ਼ਿਸ਼ ਹੈ ਕਿ ਅਸੀਂ ਥਰਮਲ ਚੋਂ ਖੇਤਾਂ ਵਾਸਤੇ, ਸਕੂਲ ਵਾਸਤੇ ਲੈ ਰਹੇ ਹਾਂ। ਥਰਮਲ ਦਾ ਜਿਹੜਾ ਸਪੈਸ਼ਲ ਸਕੂਲ ਹੈ, ਉਸ ਨੂੰ ਕੋਠੇ ਕਾਮੇ ਕੇ ਸਕੂਲ ਤੇ ਪ੍ਰਾਇਮਰੀ ਸਕੂਲ ਮਿਡਲ ਮਰਜ ਕਰਕੇ ਵਧੀਆ ਇੱਕ ਮਿਡਲ ਸਕੂਲ ਬਣਾਉਣ ਦੀ ਮੇਰੀ ਇੱਛਾ ਹੈ। ਪਾਣੀ ਦਾ ਜਿਹੜਾ ਪ੍ਰੋਜੈਕਟ ਹੈ, ਪਿਛਲੇ 2010 ਤੋਂ ਲੈ ਕੇ 24 ਹੋ ਗਏ, 14 ਸਾਲ ਹੋ ਗਏ, ਕਿਸੇ ਨੇ ਇੱਕ ਗੇਲਣ ਵਧਾਉਣ ਵਾਸਤੇ ਨਹੀਂ ਸੋਚਿਆ। 1 ਤਰੀਕ ਨੂੰ ਅੱਜ ਨਹਿਰ ਬੰਦੀ ਹੋਈ ਹੈ 21 ਦੀ, ਇੱਕ ਡੰਗ ਪਾਣੀ ਮਿਲਣਾ ਅੱਜ ਬਠਿੰਡੇ ਨੂੰ ਇਸ ਤੋਂ ਬਾਅਦ। ਔਰ ਮੈਂ 75 ਕਰੋੜ ਦਾ ਪ੍ਰੋਜੈਕਟ ਬਣਾਇਆ ਸੀ, 35 ਕਰੋੜ ਰੁਪਇਆ ਉਸ ਚੋਂ ਸੈਂਕਸ਼ਨ ਹੋ ਚੁੱਕਿਆ ਹੈ। ਦੂਜੇ ਵਾਸਤੇ ਕੋਸ਼ਿਸ਼ਾਂ ਜਾਰੀ ਹੈ, ਜਿਹਦੇ ਝੀਲ ਨੰਬਰ 1 ਅਸੀਂ ਲੈ ਕੇ ਜਿਹੜਾ ਉਸ ਨੂੰ ਤਿਆਰ ਕਰਾਂਗੇ ਔਰ ਸਾਡੇ ਕੋਲੇ 2050 ਤੱਕ ਦੋ ਟਾਈਮ ਪਾਣੀ ਦੇਣ ਦੇ ਲਈ ਅਸੀਂ ਕਾਬਲ ਹੋ ਸਕਾਂਗੇ ਬਠਿੰਡੇ ਦੀ ਜਿਹੜੀ ਕਾਰਪੋਰੇਸ਼ਨ ਹੈ। ਕੰਮ ਅਦਾਰਿਆਂ ਨੇ ਕਰਨੇ ਹੁੰਦੇ ਨੇ, ਜਿੰਨੇ ਵੀ ਅਦਾਰੇ ਹੈ। ਮੈਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕਦੇ ਇਸ ਗੱਲ ਦੀ ਟਕਰਾਅ 'ਚ ਨਹੀਂ ਪਿਆ। ਮੈਂ ਹਮੇਸ਼ਾ ਪੋਜ਼ਿਟਿਵ ਸੋਚ ਲੈ ਕੇ, ਆਪਦੀ ਪੋਜ਼ਿਟਿਵ ਵਿਚਾਰਧਾਰਾ ਲੈ ਕੇ ਜਾਂਦਾ ਸਰਕਾਰ ਕੋਲੇ, ਜਿੱਥੇ ਲੋਕਾਂ ਦਾ ਕੋਈ ਫਾਇਦਾ ਹੋ ਸਕੇ। ਇੱਥੇ ਇੱਕ ਵਧੀਆ ਫੂਡ ਪਾਰਕ ਬਣਾਉਣ ਦੀ 2 ਔਰ 3 ਨੰਬਰ ਝੀਲ ਦੇ ਵਿੱਚ ਸਾਡੀ ਕੋਸ਼ਿਸ਼ ਹੈ, ਪਰਮਾਤਮਾ ਕਰੇ ਸਿਰੇ ਚੜ੍ਹੇ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਦੇ ਨਾਲ। ਔਰ ਇੱਕ ਕ੍ਰਾਈਨ ਗੇਮ ਹੈ, ਬੈਠੇ ਨੇ ਬਾਬਾ ਜੀ, ਮੈਨੂੰ ਇਹਨਾਂ ਨੇ ਹੁਕਮ ਕੀਤਾ ਸੀ ਕਿ ਅਸੀਂ ਬਹੁਤ ਦੇਰ ਦੇ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। 2 ਔਰ 3 ਨੰਬਰ ਝੀਲਾਂ ਦੇ ਵਿੱਚ ਬਠਿੰਡੇ ਦੇ ਲਈ ਜਿਹੜੀ ਆਉਣ ਵਾਲੇ ਸਮੇਂ ਸ਼ੁਰੂ ਹੋਣੀ ਹੈ, ਕੋਚ ਰੱਖ ਕੇ 1000 ਬੱਚੇ ਦੀ ਉਸ ਗੇਮ ਦੀ ਨਰਸਰੀ ਤਿਆਰ ਹੋਣੀ ਹੈ ਬਠਿੰਡੇ ਦੇ ਵਿੱਚ। ਔਰ ਉਹ ਗੇਮ 'ਚ ਤੁਸੀਂ ਦੇਖੋ, ਸਾਡੇ ਇੱਥੋਂ ਬੱਚੇ ਆ ਜਿਹੜੇ ਉਹ ਇੰਟਰਨੈਸ਼ਨਲ ਜਾ ਕੇ ਖੇਡ ਕੇ ਆਇਆ ਕਰਨਗੇ। ਜਿਹੜੀ 1 ਨੰਬਰ ਝੀਲ ਤੇ ਦਾ ਆਲਾ ਦੁਆਲਾ ਹੈ, ਉੱਥੇ ਇੱਕ ਫੂਡ ਪਾਰਕ ਤੇ ਆ ਜਿਹੜੇ ਟਾਵਰ ਹੈ, ਇਹਨਾਂ ਨੂੰ ਲਾਈਟਨਿੰਗ ਕਰਨ ਦਾ ਸਾਡਾ ਪ੍ਰੋਗਰਾਮ ਹੈ। ਮੈਂ ਅੱਜ ਨਹੀਂ ਕਹਿ ਰਿਹਾ ਵੀ ਅੱਜ ਇਹ ਪ੍ਰੋਜੈਕਟ ਬਣਿਆ। ਮੈਂ ਜਦੋਂ ਐਮਐਲਏ ਬਣਿਆ ਸੀ, ਮੇਰੇ ਕੋਲੇ ਬਕਾਇਦਾ ਸਰਕਾਰ ਕੋਲੇ ਲਿਖੀਆਂ ਚਿੱਠੀਆਂ ਨੇ, ਜਿਹੜੀਆਂ OUBGL committee ਹੁੰਦੀ ਹੈ ਸਟੇਟ ਗਵਰਨਮੈਂਟ ਦੀ, ਉਹਦੀ ਪਰਮਿਸ਼ਨ ਵਾਸਤੇ ਗਈਆਂ ਨੇ। ਇਹ ਪ੍ਰੋਜੈਕਟ ਵੀ ਉਹਦੇ ਵਿੱਚ ਹੈ। ਜਿਹੜੀ ਸੈਰਗਾਹ ਦੀ ਗੱਲ ਉੱਥੇ ਕੀਤੀ ਗਈ ਹੈ ਛਾਉਣੀ ਦੇ ਨਾਲ, ਮੇਰੀ ਆਪਦੀ ਸੋਚ ਨਹੀਂ ਸੀ, ਜਿਹੜੀ ਮੇਰੀ ਨਹੀਂ ਮੈਂ ਕਦੇ ਕਹਿੰਦਾ ਨਹੀਂ। ਮੈਂ ਉੱਥੇ ਗਿਆ ਸੀ, ਉੱਥੇ ਹਰਬੰਸ ਲਾਲ ਹੁਰੀਂ ਸਾਡੇ ਈਓ ਨੇ ਰਿਟਾਇਰਡ, ਲਾਭ ਸਿੰਘ ਹੁਰੀਂ ਇੱਕ ਸ਼ਾਇਦ ਤੁਹਾਡੇ ਚੋਂ ਕੋਈ ਜਾਣਦੇ ਹੋਣ, ਕੋਆਪਰੇਟਿਵ ਬੈਂਕ ਦੇ ਵਿੱਚੋਂ ਰਿਟਾਇਰਡ ਨੇ। ਮੈਨੂੰ ਉਹਨਾਂ ਨੇ ਕਿਹਾ, ਉਹ ਕਸੀਆ ਲੈ ਕੇ ਪਰੇ ਛਾਉਣੀ ਦੇ ਨਾਲ ਨਾਲ ਬੂਟੇ ਮਾਰੀ ਜਾਂਦੇ ਸੀ। ਕਹਿੰਦੇ ਜੀ, ਜੇ ਇੱਥੇ ਅਸੀਂ ਪੱਧਰ ਕਰਕੇ ਸੈਰਗਾਹ ਬਣਾ ਦਈਏ ਇਹ ਰੋਡ ਚੱਲ ਪੈਣੀ ਹੈ, ਟ੍ਰੈਫਿਕ ਦੇ ਵਿੱਚ ਸੈਰ ਨਹੀਂ ਲੋਕਾਂ ਨੇ ਕਰ ਸਕਣੀ। ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ, ਉਸ ਤੇ ਆਬਜੈਕਸ਼ਨ ਲੱਗ ਗਿਆ, ਉੱਥੇ 11 ਕੇਵੀ ਲਾਈਨ ਜਾਂਦੀ ਸੀ। ਮੈਂ ਧੰਨਵਾਦੀ ਹਾਂ ਸਾਡੇ ਜਿਹੜਾ ਸੁਪਰਡੈਂਟ ਇੰਜੀਨੀਅਰ ਸੀ ਹਰਦੀਪ ਸਿੰਘ ਸਿੱਧੂ, ਉਹਨਾਂ ਦਾ। ਮੈਂ ਉਹਨਾਂ ਨੂੰ ਕਿਹਾ, ਸਿੱਧੂ ਸਾਹਿਬ, ਕੋਈ ਗੋਲ ਮੋਲ ਜਿਹੀ ਚਿੱਠੀ ਕੱਢ ਦਿਓ, ਸਾਡੀ ਅੜਚਨ ਦੂਰ ਹੋ ਜੇ, ਅਸੀਂ ਇਹ ਸੈਰਗਾਹ ਬਣਾ ਲਈਏ। ਜਿਹੜੇ ਡਿਪਟੀ ਕਮਿਸ਼ਨਰ ਬਠਿੰਡਾ ਉਦੋਂ ਚੇਅਰਮੈਨ ਹੁੰਦੇ ਸੀ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨੇ ਐਨਓਸੀ ਦਿੱਤਾ। ਬਹੁਤ ਵਧੀਆ ਸੈਰਗਾਹ ਬਣੀ ਹੈ ਜਿਹੜੀ ਉਸ ਇਲਾਕੇ ਵਾਸਤੇ ਵਰਦਾਨ ਹੈ। ਔਰ ਉਸ ਤੋਂ ਅੱਗੇ ਜਿਹੜੀ 2.25 ਕਿਲੋਮੀਟਰ ਹੈ ਤੇ ਭਾਈ ਮਤੀ ਦਾਸ ਦੇ ਨਾਲ ਨਾਲ ਉਹ ਵੀ ਤਿਆਰ ਕੀਤੀ ਜਾ ਰਹੀ ਹੈ। 2 ਕਰੋੜ 70 ਲੱਖ ਰੁਪਇਆ, ਸਾਡੀਆਂ ਸਾਰੀਆਂ ਮਨਜ਼ੂਰੀਆਂ ਸਟੇਟ ਗਵਰਨਮੈਂਟ ਦੀਆਂ ਹੋਈਆਂ ਪਈਆਂ ਨੇ। ਨਹਿਰ ਦੇ ਨਾਲ ਨਾਲ ਰਿੰਗ ਰੋਡ ਤੱਕ ਸਿਰਫ ਸੈਂਟਰ ਗਵਰਨਮੈਂਟ ਦੀ ਜਿਹੜੀ ਫੋਰੈਸਟ ਡਿਪਾਰਟਮੈਂਟ ਹੈ ਉਹਦੀ ਮਨਜ਼ੂਰੀ ਰਹਿੰਦੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਤਿਆਰ ਕਰਕੇ ਦੇ ਦਿਆਂਗੇ। ਔਰ ਜਿਹੜੇ ਦੋ ਪੁਲ ਆਏ ਨੇ ਪਿਛਲੇ ਸਮੇਂ 'ਚ, 86 ਕਰੋੜ ਮਨਜ਼ੂਰ ਹੋਇਆ ਪਹਿਲੇ ਬਜਟ 'ਚ। ਮੁਲਤਾਨੀਆਂ ਰੋਡ ਪੁਲ ਜਿਹੜਾ ਅਸੀਂ ਵਿਸਾਖੀ ਤੇ ਚਾਲੂ ਕਰਨ ਜਾ ਰਹੇ ਹਾਂ, ਔਰ ਇੱਕ ਪੁਲ ਜਿਹੜਾ ਜਨਤਾ ਨਗਰ ਦਾ, ਜਿਹੜਾ 1984 ਤੋਂ, 82 ਤੋਂ ਲੋਕਾਂ ਦੀ ਡਿਮਾਂਡ ਸੀ, ਔਰ ਉਸ ਦੇ ਉੱਤੇ 50 ਕਰੋੜ ਲੱਗਣਾ ਹੈ, ਜਿਹੜੀ ਨਹਿਰ ਦੀ ਪਲੜੀ 30 ਫੁੱਟ ਚੌੜੀ ਹੋਣੀ ਹੈ ਤੇ ਨਾਲ ਉਹ ਪੁਲ ਬਣਨਾ ਹੈ। ਜਿਹੜਾ ਇਸ ਏਰੀਏ ਦਾ ਟ੍ਰੈਫਿਕ ਹੈ ਉਹ ਬਿਲਕੁਲ ਪਾਸੇ ਚਲਿਆ ਜਾਏਗਾ, ਉਹ ਰਿੰਗ ਰੋਡ ਚੱਲਣੇ, ਉਸ ਏਰੀਏ ਦਾ ਟ੍ਰੈਫਿਕ ਜਿਹੜਾ ਅੱਗੇ ਨਾਲੋਂ ਘਟਿਆ ਸ਼ਹਿਰ ਚ ਆਉਣੋਂ। ਇਸੇ ਤਰ੍ਹਾਂ ਮੈਨੂੰ ਹਰ ਬੰਦਾ ਜਿਹੜਾ ਆਪਦੇ ਟੈਕਨੀਕਲ ਕੰਮ ਦਾ ਐਕਸਪਰਟ ਹੁੰਦਾ ਹੈ। ਆ ਬੈਠੇ ਨੇ ਬਾਈ ਸਿਕੰਦਰ ਸਿੰਘ ਹੋਰੀਂ, ਜਿੱਦੇ ਅਸੀਂ ਸੈਰਗਾਹ ਚਾਲੂ ਕਰਕੇ ਆਏ ਹਾਂ, ਇਹ ਮੈਨੂੰ ਲੈ ਗਏ ਰਿੰਗ ਰੋਡ ਤੇ। ਮੈਨੂੰ ਕਹਿੰਦੇ ਜੀ ਜਿਹੜਾ ਬੱਸਾਂ ਹੁਣੇ ਮੁੜ ਕੇ ਆਉਣਗੀਆਂ ਛਾਉਣੀ ਦੇ ਥਾਣੇ ਕੋਲ, ਔਰ ਇੱਥੇ ਐਕਸੀਡੈਂਟ ਬਹੁਤ ਹੋਇਆ ਕਰਨਗੇ। ਮੈਂ ਇਹਨਾਂ ਨੂੰ ਕਿਹਾ ਹੱਲ ਕੀ ਹੈ, ਕਿਉਂਕਿ ਸਾਰੀ ਜ਼ਿੰਦਗੀ ਇਹਨਾਂ ਨੇ ਇਸ ਮਹਿਕਮੇ 'ਚ ਕੱਢੀ ਸੀ। ਇਹ ਕਹਿੰਦੇ ਵੀ ਇੱਥੇ ਜਾਂ ਤਾਂ ਕੋਈ ਡਕਟ ਬਣੇ ਜਾਂ ਪਿੱਲਰਾਂ ਦੇ ਉੱਤੇ ਪੁਲ ਜਾਵੇ, ਉਹਦਾ ਖਰਚਾ ਬੜਾ ਸੀ। ਮੈਂ ਤੁਹਾਨੂੰ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ, ਮੈਨੂੰ ਪਤਾ, ਆਪਦੇ ਘਰ ਦਾ ਪਤਾ ਹੁੰਦਾ, ਕਈ ਥਾਂ ਸਟੇਟ ਗਵਰਨਮੈਂਟ ਚੋਂ ਫੰਡ ਮਿਲਦੇ ਹੀ ਨਹੀਂ। ਫੰਡ ਲਿਆਉਣੇ ਕੋਈ ਸੌਖੇ ਨਹੀਂ ਹੁੰਦੇ। ਐਨਐਚਏਆਈ ਵਾਲਿਆਂ ਨਾਲ ਗੱਲ ਤੋਰੀ, ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਸ ਨੇ ਲਿਖਾ ਪੜ੍ਹੀ ਕੀਤੀ, ਚੰਡੀਗੜ੍ਹ ਇਹਨਾਂ ਦੇ ਚੇਅਰਮੈਨ ਨੂੰ ਮਿਲੇ, 40 ਕਰੋੜ ਰੁਪਇਆ ਉਹਦਾ ਮਨਜ਼ੂਰ ਹੋ ਕੇ ਆ ਚੁੱਕਿਆ। ਉੱਥੇ ਡਕਟ ਬਣਨ ਵਾਸਤੇ, ਜਿਹੜੀ ਰੋਡ ਦੇ ਥੱਲੇ ਦੀ ਬੱਸਾਂ ਉੱਥੋਂ ਸਿੱਧੀਆਂ ਜਿਹੜੀਆਂ ਉਹ ਜਾਣਗੀਆਂ, 40 ਕਰੋੜ ਨਾਲ ਆਉਣ ਵਾਲੇ ਸਮੇਂ 'ਚ ਕੰਮ ਸ਼ੁਰੂ ਹੋ ਜਾਏਗਾ ਔਰ ਉਹਦੇ ਟੈਂਡਰ ਹੋ ਜਾਣਗੇ 10-20 ਦਿਨ ਦੇ ਵਿੱਚ ਹੀ। ਮੈਂ ਇੱਕ ਪ੍ਰੋਜੈਕਟ ਡੀਸੀ ਸਾਹਿਬ ਨੂੰ ਕਿਹਾ ਸੀ, ਮੈਂ ਭਾਈ ਮਤੀ ਦਾਸ ਨਗਰ 'ਚ ਗਿਆ ਸੀ, ਸ਼ਾਇਦ ਉੱਥੋਂ ਕੋਈ ਆਇਆ ਜਾਂ ਨਹੀਂ, ਮੈਨੂੰ ਨਹੀਂ ਪਤਾ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਸਾਡੀ ਜਿਹੜੀ ਰੋਡ ਹੈ, ਜਦੋਂ ਕੱਢੀ ਗਈ, ਉਹ ਜਾਤੀ ਹਿੱਤਾਂ ਵਾਸਤੇ ਕਿਸੇ ਪਾਰਟੀਕੂਲਰ ਜ਼ਮੀਨ ਵਾਸਤੇ ਡਿਵਰਟ ਕਰਤੀ ਗਈ, ਵੀ ਇਹਨੂੰ ਨਾਲ ਨਾਲ ਜਾਣਾ ਚਾਹੀਦਾ ਹੈ। ਅਸੀਂ ਉਸ ਪ੍ਰੋਸੈਸ ਨੂੰ ਕਿ ਸ਼ਹਿਰ ਦੇ ਉੱਤੇ ਰਿੰਗ ਰੋਡ ਕੱਢੀ ਜਾਵੇ, ਜਿਹਦੇ ਨਾਲ ਦਿੱਲੀ ਲਾਈਨ ਟੱਪ ਕੇ ਡੱਬਵਾਲੀ ਰੋਡ ਤੋਂ ਅਸੀਂ ਜਿਹੜੀ ਆ ਰਿੰਗ ਰੋਡ 2 ਹੈ, ਸੀਵੀਆਂ ਰੋਡ ਤੋਂ ਅਸੀਂ ਗੋਨਿਆਣਾ ਰੋਡ ਨਾਲ ਮਿਲ ਜਾਈਏ। 1000 ਕਰੋੜ ਰੁਪਏ ਦਾ ਪ੍ਰੋਜੈਕਟ ਹੈ, 1000 ਕਰੋੜ ਰੁਪਏ ਦਾ ਪ੍ਰੋਜੈਕਟ। ਔਰ ਜੇ ਕਹੋ ਤੁਸੀਂ ਵੀ ਜਗਰੂਪ ਸਿੰਘ ਕੱਲਾ ਉਹਨੂੰ ਕਰਾ ਦੂੰ, ਮੈਂ ਨਹੀਂ ਮੰਨਦਾ। ਮੈਨੂੰ ਕੋਈ ਗੁਰੇਜ਼ ਨਹੀਂ ਕੋਈ ਕਿਸੇ ਪਾਰਟੀ ਦਾ ਹੋਵੇ। ਮੈਂ ਬੜੀ ਜਲਦੀ ਸਰੂਪ ਚੰਦ ਸਿੰਗਲੇ ਹੋਰਾਂ ਨਾਲ, ਅਕਾਲੀ ਦਲ ਨਾਲ, ਸਾਰਿਆਂ ਨਾਲ ਮੀਟਿੰਗ ਕਰਨ ਵਾਲਾ, ਇਕੱਠੇ ਹੋ ਕੇ ਚੱਲੀਏ ਸ਼ਹਿਰ ਦੇ ਇਸ ਪ੍ਰੋਜੈਕਟ ਵਾਸਤੇ। 1000 ਕਰੋੜ ਦਾ ਪ੍ਰੋਜੈਕਟ ਉਹ ਹੈ, 200 ਕਰੋੜ ਦਾ ਬਰਨਾਲਾ ਰੋਡ ਦਾ ਹੈਗਾ ਜਿਹੜਾ ਐਲੀਵੇਟਰ ਰੋਡ ਦਾ। ਆਉਣ ਵਾਲੇ ਸਮੇਂ ਦੇ ਵਿੱਚ ਬਠਿੰਡਾ ਸ਼ਹਿਰ ਸਾਰੇ ਟ੍ਰੈਫਿਕ ਤੋਂ ਨਿਜਾਤ ਪਾ ਲਏਗਾ ਔਰ ਬਹੁਤ ਵੱਡੀ ਡਿਵੈਲਪਮੈਂਟ ਇਸ ਨਾਲ ਸ਼ਹਿਰ ਦੀ ਹੋਣ ਜਾ ਰਹੀ ਹੈ। ਬਹੁਤ ਵੱਡਾ ਪ੍ਰੋਜੈਕਟ ਹੈ। ਮੈਂ ਨਹੀਂ ਕਹਿੰਦਾ ਮੈਂ ਇਕੱਲਾ ਕਰਾ ਲੂੰ ਜਾਂ ਮੈਂ ਕਰਾ ਹੀ ਲੂੰ, ਹੋ ਸਕਦਾ ਮੈਂ ਨਾ ਕਰਾ ਸਕਾਂ, ਪਰ ਮੈਂ ਕੋਸ਼ਿਸ਼ਾਂ ਹਮੇਸ਼ਾ ਜਾਰੀ ਰੱਖਦਾ। ਉਸ ਦੇ ਲਈ ਵੀ ਮੁੱਖ ਮੰਤਰੀ ਸਾਹਿਬ ਤੋਂ ਜਿਹੜਾ ਡੀਓ ਹੈ, ਇੱਕ ਦੋ ਦਿਨ ਦੇ ਵਿੱਚ ਗਡਕਰੀ ਜੋ ਮਿਨਿਸਟਰ ਨੇ, ਚਲਿਆ ਜਾਏਗਾ ਸੈਂਟਰ ਦੇ ਵਿੱਚ। ਔਰ ਮੈਂ ਸਾਰੀਆਂ ਪਾਰਟੀਆਂ ਨੂੰ ਆਪ ਹੱਥ ਜੋੜ ਕੇ ਬੇਨਤੀ ਕਰਕੇ ਨਾਲ ਉਹਨਾਂ ਦੇ ਜਾਊਂਗਾ। ਤੁਹਾਨੂੰ ਇੱਥੇ ਭਰੀ ਪੰਚਾਇਤ ਦੱਸਦਾ, ਜੇ ਮੈਂ ਉਹ ਕਰਨ 'ਚ ਕਾਮਯਾਬ ਹੋ ਗਿਆ, ਮੈਂ ਸਮਝੂੰਗਾ ਕਿ ਮੇਰੀ 40 ਸਾਲ ਦੀ ਜਿਹੜੀ ਰਾਜਨੀਤੀ ਹੈ ਉਹ ਸਾਰਥਕ ਹੈ। ਮੈਂ ਇਮਾਨਦਾਰੀ ਨਾਲ ਜ਼ਿੰਦਗੀ 'ਚ ਕੰਮ ਕੀਤਾ ਔਰ ਮੈਂ ਸਮਝਦਾ ਕਿ ਪੈਸਾ ਜਿਹੜਾ, ਪੈਸਾ ਤਾਂ ਕਿਸੇ ਤੁਸੀਂ ਬਲੈਕ ਕਰਨ ਲੱਗ ਜਾਓ, ਉਹ ਵੀ ਕਮਾ ਲੈਂਦਾ। ਪੈਸਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਤੁਹਾਡੇ ਕੋਲੇ ਜ਼ਿੰਦਗੀ 'ਚ ਰੋਟੀ ਖਾਣ ਦੇ ਸਾਧਨ ਹੋਣੇ ਚਾਹੀਦੇ ਆ। ਉਹ ਪ੍ਰਮਾਤਮਾ ਦੀ ਕਿਰਪਾ ਹੈ, ਮੇਰੇ ਬੱਚੇ ਸੈੱਟ ਨੇ, ਮੇਰੇ ਮਾਂ ਪਿਓ ਨੇ, ਓਨੇ ਕੁ ਸਾਧਨ ਮੇਰੇ ਕੋਲ ਹੈਗੇ ਆ ਜਿਹਦੇ ਨਾਲ ਮੈਂ ਵਧੀਆ ਰੋਟੀ ਖਾ ਰਿਹਾ। ਜ਼ਿੰਦਗੀ ਦੇ ਵਿੱਚ ਐਬਾਂ ਬੈਲਾਂ ਤੋਂ ਬਚਿਆ ਜਾਵੇ, ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਸ਼ਿਸ਼ ਕਰੋ ਕਿ ਉਹ ਗੇਮਾਂ ਵਾਲੇ ਪਾਸੇ ਵਧਣ ਔਰ ਉਹ ਨਸ਼ਿਆਂ ਤੋਂ ਬਚ ਕੇ ਪੰਜਾਬ ਨੂੰ ਚੰਗਾ ਸਿਰਜ ਸਕਣ। ਪੰਜਾਬ ਦੇ ਵਾਸਤੇ ਬਹੁਤ ਟੇਢੀਆਂ ਅੱਖਾਂ ਨੇ, ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਤੁਹਾਡੇ ਆਲੇ ਦੁਆਲੇ ਬੈਠੀਆਂ ਹੋਈਆਂ ਦੂਜੇ ਮੁਲਕਾਂ ਦੀਆਂ ਸਰਕਾਰਾਂ ਨੇ। ਮਤ ਸੋਚਿਓ ਅਸੀਂ ਪੰਜਾਬ 'ਚ ਬੈਠੇ ਸੇਫ ਹਾਂ। ਅਸੀਂ ਸੇਫ ਨਹੀਂ। ਸਾਨੂੰ ਸੋਚਣਾ ਪਊਗਾ ਪੰਜਾਬੀਆਂ ਨੂੰ। ਸਾਡੇ ਵਾਸਤੇ ਕੋਈ ਵੀ ਸਰਕਾਰਾਂ ਆਉਂਦੀਆਂ ਕੇਂਦਰ ਦੇ ਵਿੱਚੋਂ, ਉਹਨਾਂ ਦੀਆਂ ਨੀਤੀਆਂ ਸਾਡੀਆਂ ਪੰਜਾਬ ਦੀਆਂ ਰੀਜਨਲ ਪਾਰਟੀਆਂ ਦੀਆਂ ਨੀਤੀਆਂ ਨਾਲੋਂ ਬਹੁਤ ਵੱਖ ਹੁੰਦੀਆਂ, ਸਾਡੀਆਂ ਲੋੜਾਂ ਬਹੁਤ ਵੱਖ ਨੇ, ਸਾਡੇ ਜਿਹੜੇ ਕੰਮ ਕਰਨ ਦੇ ਢੰਗ ਨੇ, ਸਾਡਾ ਰਹਿਣ ਸਹਿਣ ਹੈ, ਉਹ ਬਹੁਤ ਵੱਖ ਹੈ। ਇਸ ਕਰਕੇ ਸਾਨੂੰ ਆਪਦੇ ਆਪ ਨੂੰ ਤਕੜਾ ਕਰਕੇ ਪੰਜਾਬ ਨੂੰ ਤਕੜਾ ਕਰਨਾ ਪਊਗਾ। ਇਹ ਵੀ ਮੈਂ ਤੁਹਾਨੂੰ ਸੱਦਾ ਦਿੰਦਾ, ਪ੍ਰਮਾਤਮਾ ਕਰੇ ਅਸੀਂ ਸਾਰੇ ਰਲ ਕੇ ਪੰਜਾਬ ਨੂੰ ਅੱਗੇ ਵਧਾਉਣ ਦੇ ਲਈ ਯਤਨ ਕਰਦੇ ਰਹੀਏ। ਧੰਨਵਾਦ ਸਾਰਿਆਂ ਨੂੰ। ਇੱਕ ਵਾਰ ਫਿਰ ਇੱਥੇ ਮੇਰੇ ਗ੍ਰਹਿ ਵਿਖੇ ਆਉਣ ਤੇ ਬਹੁਤ ਬਹੁਤ ਵਧਾਈ। ਮੈਨੂੰ ਉਹ ਕਹਿੰਦੇ ਆ ਵੀ ਜੇ ਬਰੂਦ ਨੂੰ ਪਲੀਤਾ ਲਾ ਦਈਏ ਫਟ ਜਾਂਦਾ, ਪਲੀਤਾ ਲਾ ਗਏ ਆਪਣੇ ਨੀਲ ਗਰਗ ਜੀ ਤੇ ਪੁਰੀ ਸਾਹਿਬ। ਮੇਰੀ ਕੋਈ ਰਾਜਨੀਤਿਕ ਗੱਲ ਕਰਨ ਦੀ ਨੀਤ ਨਹੀਂ ਸੀ। ਮੈਂ ਤਾਂ ਭਰਾਵੋ ਅੱਜ ਖੁੱਲ੍ਹਾ ਸੱਦਾ ਦਿੱਤਾ ਸੀ ਵੀ ਇੱਥੇ ਗਾਵਾਂਗੇ, ਸਾਥੀ ਆਉਣਗੇ, ਗਾਣਗੇ, ਕੋਈ ਚੁਟਕਲੇ ਸੁਣਾਉਣਗੇ, ਨਵਾਂ ਸਾਲ ਹੈ, ਹੱਸੀ ਖੁਸ਼ੀ ਜਾਵਾਂਗੇ, ਮੌਜ ਮਾਰੋ। ਮੈਂ ਤੁਹਾਡੇ ਨਾਲ ਹਾਂ, ਜਿੱਥੇ ਯਾਦ ਕਰੋਗੇ ਹਰ ਥਾਂ ਖੜਾ ਮਿਲੂੰਗਾ। ਧੰਨਵਾਦ।
ਆਏ ਜਿੰਨੇ ਵੀ ਮੇਰੇ ਸੱਜਣ ਚੇਅਰਮੈਨ ਸਾਹਿਬਾਨ, ਬਾਕੀ ਅਹੁਦੇਦਾਰ ਸਾਹਿਬ, ਜਿੰਨੀਆਂ ਸ਼ਖਸੀਅਤਾਂ ਇੱਥੇ ਆਈਆਂ, ਉਹਨਾਂ ਸਾਰਿਆਂ ਦਾ ਹੀ, ਜਿੰਨੇ ਵੀ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕ, ਸਾਰਿਆਂ ਦਾ ਧੰਨਵਾਦ। ਇੱਕ ਐਮਐਲਏ ਸਾਹਿਬ ਵੱਲੋਂ ਬੇਨਤੀ ਹੈ ਕਿ ਜੇ ਕੋਈ ਵੀਰ ਚਾਹ ਪਾਣੀ ਵੱਲੋਂ ਕੋਈ ਰਹਿ ਗਿਆ, ਉਹ ਕਿਰਪਾ ਕਰਕੇ ਚਾਹ ਪਾਣੀ ਜ਼ਰੂਰ ਪੀ ਕੇ ਜਾਵੇ। ਇਸ ਤਰ੍ਹਾਂ ਨਾ ਕੋਈ ਜਾਵੇ, ਚਾਹ ਪਾਣੀ ਜ਼ਰੂਰ ਪੀ ਕੇ ਜਾਵੇ।